ਬਹੁਤ ਘੱਟ ਚਰਚ ਜਾਣਾ ਪਾਸਟਰ ਜੀ, ਇੱਥੇ ਆਉਣਾ ਮੈਂ ਸ਼ੁਰੂ ਹੋਇਆ। ਕਿਉਂ ਮੇਰਾ ਜਦੋਂ ਬੇਟਾ 2021 ਚ ਪੂਰਾ ਹੋਇਆ ਸੀ ਤਾਂ ਮੇਰਾ ਵਿਸ਼ਵਾਸ ਹੀ ਉੱਡ ਗਿਆ ਸੀ।
ਟੁੱਟ ਗਿਆ ਸੀ।
ਬਹੁਤ ਜ਼ਿਆਦਾ ਟੁੱਟ ਗਿਆ ਸੀ, ਬਹੁਤ ਜ਼ਿਆਦਾ।
ਇੱਥੇ ਵੀ ਹੋ ਸਕਦਾ ਉਵੇਂ ਨਾ ਵਿਸ਼ਵਾਸ ਹੋਵੇ ਕਿ ਕਹਿੰਦੇ ਤੇ ਬਹੁਤ ਕੁਛ ਆ।
ਬੇਟਾ ਇੱਕ ਖੋਣਾ, ਮੈਂ ਦੋ ਖੋ ਬੈਠਾ ਸੀ ਪਾਸਟਰ ਜੀ।
ਪਰ ਮਹਾ ਸਾਮਰਥ ਦਾ ਨਾਮ ਬਦਲਾਵ ਆ। ਅੱਜ ਹੁਣ ਵਿਸ਼ਵਾਸ ਕਿੱਦਾਂ ਫਿਰ?
ਬਹੁਤ ਜ਼ਿਆਦਾ ਵਿਸ਼ਵਾਸ ਜੀ।
ਹੋ ਗਿਆ ਹੁਣ ਵਿਸ਼ਵਾਸ?
ਹਾਂਜੀ, ਹਾਂਜੀ, ਹਾਂਜੀ।
ਵਾਹ, ਚੁੱਕੋ ਆਪਣੇ ਹੱਥਾਂ ਨੂੰ। ਜੇ ਉਸ ਬੰਦੇ ਦੀ ਖਾਲੀ ਝੋਲੀ ਭਰੀ ਸਕਦੀ ਹੈ ਜਿਹਦਾ ਵਿਸ਼ਵਾਸ ਹੀ ਉੱਡ ਗਿਆ ਸੀ, ਤੇ ਤੁਹਾਨੂੰ ਕਿੱਦਾਂ ਨਹੀਂ ਭਰੂਗਾ? ਰੋਂਦੇ ਹਸਾਉਣ ਲਈ, ਨਵਾਂ ਬਲ ਦੇਣ ਲਈ। ਰੋਂਦੇ ਨੂੰ ਹਸਾਉਣ ਆਇਆ, ਡਿੱਗੇ ਨੂੰ ਉਠਾਉਣ ਆਇਆ, ਜਕੜੇ ਨੂੰ ਛੁਡਾਉਣ ਆਇਆ, ਮੁਰਦੇ ਨੂੰ ਜਿਵਾਉਣ ਆਇਆ। ਉਹ ਵੱਡੀ ਜੁੰਬਿਸ਼ ਨਾਲ ਆਇਆ ਏ, ਮਹਾ ਅਭਿਸ਼ੇਕ ਯਹੋਵਾ ਦਾ। ਮਹਾ ਅਭਿਸ਼ੇਕ ਯਹੋਵਾ ਦਾ। ਉਹ ਵੱਡੇ ਵੱਡੇ ਕੰਮ ਕਰਦਾ ਏ। ਉਹ ਸਾਨੂੰ ਖੁਸ਼ੀ ਨਾਲ ਭਰਦਾ ਏ। ਬੋਲੋ, ਬੋਲੋ, ਤੁਹਾਡੀਆਂ ਉਦਾਸੀਆਂ, ਤੁਹਾਡੀਆਂ ਉਦਾਸੀਆਂ ਵੀ ਸਦਾ ਲਈ, ਸਦਾ ਲਈ, ਸਦਾ ਲਈ ਜਾਂਦੀਆਂ ਰਹਿਣਗੀਆਂ। ਤੁਹਾਡੀਆਂ ਉਦਾਸੀਆਂ ਸਦਾ ਲਈ ਜਾਂਦੀਆਂ ਰਹਿਣਗੀਆਂ। ਸਵਾਗਤ ਕਰਨ ਵਾਲਿਓ, ਤੁਸੀਂ ਵੀ ਬਹੁਤ ਵੱਡੀਆਂ ਟੋਕਰੇ ਭਰ ਕੇ ਗਵਾਹੀਆਂ ਦੇ ਨਾਲ ਆ ਰਹੇ ਆ, ਕਿਉਂਕਿ ਮਹਾਸਾਮਰਥ ਦਾ ਨਾਮ ਬਦਲਾਵ, ਮਹਾਸਾਮਰਥ ਦਾ ਨਾਮ ਯਿਸੂ, ਮਹਾਸਾਮਰਥ ਦਾ ਨਾਮ ਖੁਸ਼ੀ, ਮਹਾਸਾਮਰਥ ਦਾ ਨਾਮ ਆਜ਼ਾਦੀ, ਮਹਾਸਾਮਰਥ ਦਾ ਨਾਮ ਛੁਟਕਾਰਾ। ਗ੍ਰਹਿਣ ਕਰੋ ਮਹਾਸਾਮਰਥ ਨੂੰ ਔਰ ਛੁਟਕਾਰਾ ਪਾਓ। ਗ੍ਰਹਿਣ ਕਰੋ ਮਹਾਸਾਮਰਥ ਨੂੰ, ਖੁਸ਼ੀ ਪਾਓ, ਆਜ਼ਾਦ ਹੋ ਜਾਓ। ਬੇਬੀ ਤੁਹਾਡੇ ਗਰਭ ਚ ਆ ਜਾਣ ਹੁਣੇ ਹੀ, ਹੁਣੇ ਤੁਹਾਡੀਆਂ ਬੰਦ ਕੁੱਖਾਂ ਖੁੱਲ ਜਾਣ। ਯਿਸੂ ਨਾਮ ਚ ਗ੍ਰਹਿਣ ਕਰੋ ਆਪਣੇ ਬੇਬੀ ਨੂੰ। ਤੁਹਾਨੂੰ ਵੰਸ਼ ਚਾਹੀਦਾ, ਆਪਣਾ ਵੰਸ਼ ਗ੍ਰਹਿਣ ਕਰੋ। ਤੁਹਾਨੂੰ ਵੰਸ਼ ਚਾਹੀਦਾ, ਵੰਸ਼ ਗ੍ਰਹਿਣ ਕਰੋ। ਹਰ ਦੁਸ਼ਟ ਆਤਮਾ ਤੁਹਾਡੇ ਗਰਭ ਨੂੰ ਛੱਡੇ ਔਰ ਸਦਾ ਲਈ ਜਾਏ। ਤੁਹਾਡੇ ਗਰਭ ਨੂੰ ਛੱਡੇ ਔਰ ਸਦਾ ਲਈ ਜਾਏ। ਤੁਹਾਡੇ ਪਤੀ ਨੂੰ ਛੱਡੇ ਔਰ ਸਦਾ ਲਈ ਜਾਏ। Be pregnant in the name of Jesus. Be pregnant in the name of Jesus of Nazareth.
ਔਰ ਅੱਜ ਪੂਰਾ ਪਰਿਵਾਰ ਉਸ ਉਦਾਸੀ ਚੋਂ ਨਿਕਲ ਕੇ, ਉਸ ਪਰੇਸ਼ਾਨੀ ਚੋਂ ਨਿਕਲ ਕੇ ਅੱਜ ਢੋਲ ਵਜਾਉਂਦੇ ਹੋਏ ਗਵਾਹੀ ਨਾਲ ਆਏ ਆ। ਤੁਸੀਂ ਦੇਖੋ, ਇਦਾਂ ਹੋ ਸਕਦਾ ਕਿ ਇੱਕ ਜਵਾਨ ਬੇਟਾ ਚਲੇ ਗਿਆ ਹੋਵੇ, ਉਸ ਤੋਂ ਬਾਅਦ ਘਰ ਜਵਾਈ ਰੱਖਿਆ ਤੇ ਬੰਦਾ ਤੇ ਖਤਮ। ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲਦਾ ਹਾਂ ਤੇ ਜਦੋਂ ਮਿਲਦੇ ਉਹ ਇੱਕ ਹੀ ਗੱਲ ਦੱਸਦੇ ਆ ਕਿ ਇਹ ਜਿਹੜਾ ਦਿਮਾਗ ਦੇ ਚਿਹਰੇ ਦੀ ਰੂਹਾਨਗੀ ਆ, ਉਹ ਖਤਮ ਹੋਈ ਹੋਈ ਹੈ, ਕਿਉਂਕਿ ਲੱਕ ਟੁੱਟ ਗਿਆ ਜੀ ਜਦੋਂ ਜਵਾਨ ਪੁੱਤ ਘਰੋਂ ਜਾਂਦਾ। ਤੇ ਅਕਸਰ ਹੀ ਬੰਦੇ ਕਹਿੰਦੇ ਕਿ ਬੰਦਾ ਨਹੀਂ ਕਦੇ ਬੁੱਢਾ ਹੁੰਦਾ, ਉਹਨੂੰ ਸੱਟਾਂ ਬੁੱਢਾ ਕਰਦੀਆਂ। ਤੇ ਇਹ ਸੱਟ ਇਦਾਂ ਦੀ ਵੱਜੀ ਸੀ ਕਿ ਪਰਮੇਸ਼ਵਰ ਨੂੰ ਪਿਓ ਦਾਦਿਆਂ ਤੋਂ ਮੰਨਦੇ ਐ, ਪ੍ਰਭੂ ਜੀ ਹੈ, ਪਰ ਕੋਈ ਵੀ ਬਦਲਾਵ ਨਹੀਂ ਸੀਗਾ। ਔਰ ਉੱਪਰੋਂ ਇੰਨੇ ਵੱਡੇ ਘਾਟੇ ਪੈਣੇ, ਪਰ ਮਹਾਸਾਮਰਥ ਦਾ ਪਰਮੇਸ਼ਵਰ ਜਾਣਦਾ ਸੀ ਆਪਣੇ ਲੋਕਾਂ ਦੇ ਦੁੱਖ ਦਰਦ। ਤੋ ਪਰਮੇਸ਼ਵਰ ਜੀ ਨੇ ਦਇਆ ਕੀਤੀ। ਅੱਜ ਇਹ ਕਦੇ ਵੀ ਨਹੀਂ ਏਦਾਂ ਹੱਸ ਸਕਦੇ ਸੀ, ਕਦੇ ਵੀ ਢੋਲ ਨਹੀਂ ਵਜਾ ਸਕਦੇ ਸੀ, ਪਰ ਮਹਾ ਅਭਿਸ਼ੇਕ ਦੇ ਪਰਮੇਸ਼ਵਰ ਨੇ ਅੱਜ ਇਹਨਾਂ ਨੂੰ, ਮੈਂ ਜਦੋਂ ਬੋਲਦਾ ਸ਼ਬਦ ਉਦਾਸੀਆਂ ਜਾ ਰਹੀਆਂ, ਸਵਾਗਤ ਕਰੋ, ਇਦਾਂ ਲੱਗਦਾ ਸਾਡੀ ਤੇ ਜਾਈ ਗਈ ਨਹੀਂ ਹਲੇ। ਪਰ ਤੁਹਾਡੇ ਵੀ ਦਿਨ ਆ ਰਹੇ ਹੁਣ, ਤੁਹਾਡੇ ਵੀ ਦਿਨ ਆ ਰਹੇ ਆ। ਕਿਉਂ? ਕਿਉਂਕਿ ਅਗਰ ਤੁਹਾਨੂੰ ਗਵਾਹੀ ਨਾ ਦੇਣੀ ਹੁੰਦੀ, ਤੁਹਾਨੂੰ ਬੇਬੀ ਨਾ ਦੇਣਾ ਹੁੰਦਾ, ਤੁਹਾਨੂੰ ਕਾਰੋਬਾਰ ਨਾ ਦੇਣਾ ਹੁੰਦਾ, ਤੁਹਾਡੇ ਘਰ 'ਚ ਸ਼ਾਂਤੀ ਨਾ ਹੋਣੀ ਹੁੰਦੀ, ਤੁਹਾਡਾ ਛੁਟਕਾਰਾ ਨਾ ਹੋਣਾ ਹੁੰਦਾ, ਕਦੀ ਵੀ ਤੁਸੀਂ ਇੱਥੇ ਆਉਂਦੇ ਨਹੀਂ। ਸੋਚ ਕੇ ਵੇਖਿਓ, ਤੁਹਾਡੇ ਇਰਦ ਗਿਰਦ ਬਹੁਤ ਲੋਕ ਆ, ਬੜਿਆਂ ਨੂੰ ਤੁਸੀਂ ਸੱਦਾ ਪੱਤਰ ਦਿੱਤਾ ਹੈ, ਬੜਿਆਂ ਨੂੰ ਤੁਸੀਂ ਲੈ ਕੇ ਆਏ ਆ। ਕਈ ਆ ਕੇ ਵੀ 7-10 ਸੰਡੇ ਪੂਰੇ ਕਰਕੇ ਵਾਰ ਵੂਰ ਬਾਬਿਆਂ ਤਰ੍ਹਾਂ ਭਰ ਕੇ ਚੌਂਕੀਆਂ ਚਲੇ ਗਏ ਆ। ਉਹ ਇੱਥੇ ਨਹੀਂ ਆ, ਪਰ ਤੁਸੀਂ ਇੱਥੇ ਆ ਅੱਜ ਵੀ। ਉਹਦਾ ਕਾਰਨ ਆ, ਤੁਹਾਡਾ ਚੁਣਾਵ ਸਵਰਗ ਤੋਂ ਹੋਇਆ ਤੁਹਾਨੂੰ ਵੱਡੀ ਗਵਾਹੀ ਦੇਣ ਦੇ ਲਈ। ਹਾਂ, ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਜੀਵਿਤ ਪਰਮੇਸ਼ਵਰ। ਔਰ ਜਦੋਂ ਤੁਸੀਂ ਸਵਾਗਤ ਕਰਦੇ ਆ, ਉਦੋਂ ਸਵਰਗਦੂਤ ਤੁਹਾਡੀ ਫੇਵਰ ਚ ਆ ਕੇ ਨਾਲ ਖੜਾ ਹੋ ਜਾਂਦੇ। ਕੀ ਕਹੋਗੇ ਸੁਣਨ ਵਾਲਿਆਂ ਨੂੰ ਫਿਰ ਅੱਜ?
ਸਾਰਿਆਂ ਨੂੰ ਸੁਣਨ ਵਾਲਿਆਂ ਨੂੰ ਇਹੋ ਬੇਨਤੀ ਕਰਾਂਗੇ, ਮਹੂ ਚਰਚ ਭਵਨ ਚ ਆਓ, ਇੱਥੋਂ ਹੀ ਸਭ ਕੁਝ ਮਿਲਦਾ ਹੈ। ਅਸੀਂ ਬਚਪਨ ਤੋਂ ਹੀ ਮੰਨਦੇ ਆਂ ਤੇ ਮੈਨੂੰ ਵਿਸ਼ਵਾਸ ਨਹੀਂ ਸੀਗਾ। ਮੇਰਾ ਵਿਸ਼ਵਾਸ ਟੁੱਟ ਗਿਆ 2021 ਚ, ਫਿਰ 2024 ਤੋਂ ਬਾਅਦ 7 ਮਹੀਨੇ ਬਾਅਦ ਟੁੱਟ ਗਿਆ। ਹੁਣ ਖੁਦਾਵੰਦ ਤੇ ਵਿਸ਼ਵਾਸ ਬਹੁਤ ਜ਼ਿਆਦਾ। ਮੈਂ 2021 ਤੋਂ ਬਾਅਦ ਇੰਨਾ ਨਸ਼ਾ ਕਰਨ ਲੱਗ ਪਿਆ ਪਾਸਟਰ ਜੀ, ਬਹੁਤ ਜ਼ਿਆਦਾ।
ਓਹੋ।
ਦਿਹਾੜੀ ਦਾ ਮੈਂ 15-1500 ਦਾ ਨਸ਼ਾ ਕਰਦਾ ਰਿਹਾ। ਠੀਕ, ਜਦੋਂ ਇੱਥੇ ਆਏ ਖੁਦਾਵੰਦ ਦੀ ਮਿਹਰ ਹੋ ਗਈ ਆ। ਠੀਕ ਆ, ਚਲੋ ਮੈਂ ਛੱਡਿਆ ਤਾਂ ਨਹੀਂ, ਝੂਠ ਨਹੀਂ ਬੋਲਦਾ, ਘਟਾ ਦਿੱਤਾ ਬਹੁਤ ਜ਼ਿਆਦਾ, ਬਹੁਤ। ਖੁਦਾਵੰਦ ਬਰਕਤ ਛੁਡਾਏਗਾ।
ਸੁਣੋ, ਅੱਜ ਤੋਂ ਬੰਦ ਕਰ ਦਿਓ। ਮੈਂ ਅਕਸਰ ਦੱਸਦਾ, ਜਦੋਂ ਪ੍ਰਭੂ ਯਿਸੂ ਜੀ ਦਇਆ ਕਰਨ, ਉਹ ਤੋਂ ਭੱਜਣਾ ਨਹੀਂ ਹੈ, ਉਹਦੇ ਨੇੜੇ ਜਾਣਾ। ਔਰ ਉਹ ਤੁਹਾਡੇ ਤੇ ਬਹੁਤ ਵੱਡੀ ਦਇਆ ਕਰਨ ਜਾ ਰਿਹਾ। ਅੱਜ ਤੋਂ ਬਾਅਦ ਛੱਡੋ, ਕੋਈ ਟੋਟ ਨਹੀਂ ਲੱਗੂਗੀ, ਇੱਥੇ ਹੀ ਆਪਾਂ ਗਵਾਹੀ ਦੇਵਾਂਗੇ। ਚੁੱਕੋ ਆਪਣੇ ਹੱਥਾਂ ਨੂੰ, ਜਿਨ੍ਹਾਂ ਦੇ ਘਰਾਂ 'ਚ ਨਸ਼ੇ ਹੈ। ਚੁੱਕੋ, ਚੁੱਕੋ, ਚੁੱਕੋ। ਪਵਿੱਤਰ ਆਤਮਾ ਜੀ, ਇਹਨਾਂ ਦੇ ਜਿਵੇਂ ਬਾਕੀ ਕੇਸਾਂ 'ਚ ਦਖਲ ਦਿੱਤਾ ਹੈ, ਅੱਜ ਨਸ਼ੇ ਵਾਲੇ ਕੇਸ 'ਚ ਵੀ ਦਖਲ ਦਿਓ। ਨਸ਼ੇ ਵਾਲੇ ਕੇਸ 'ਚ ਦਖਲ ਦਿਓ। ਉਹ ਨਸ਼ੇ ਦੀ ਸਪਲਾਈ ਤੋੜ ਦਿਓ, ਉਹ ਤੋੜ ਦਿਓ ਨਸ਼ੇ ਦੀ ਸਪਲਾਈ। ਇਹਨਾਂ ਦੇ ਸਰੀਰ 'ਚ ਜਿਹੜਾ ਦੁਸ਼ਟ ਨਸ਼ੇ ਕਰਦਾ, ਅੱਜ ਸਵਰਗਦੂਤ ਮਾਰੋ ਮਿਕਾਇਲ ਤਿੱਖੀ ਤਲਵਾਰ, ਅੱਜ ਉਹ ਮਰ ਜਾਏ ਇਹਨਾਂ ਦੇ ਜੀਵਨ 'ਚੋਂ। ਨਸ਼ੇ ਦੀ ਦੁਸ਼ਟ ਆਤਮਾ ਮਰ ਜਾਏ, ਮਰ ਜਾਏ। ਔਰ ਅੱਜ ਤੋਂ ਇਹਨਾਂ ਨੂੰ ਕੋਈ ਟੋਟ ਨਾ ਲੱਗੇ। ਅੱਜ ਤੋਂ ਮਹਾ ਸਾਮਰਥ ਇਹਨਾਂ ਦਾ ਹਿੱਸਾ ਬਣ ਜਾਏ। ਸਭ ਨਸ਼ੇ ਇਹਨਾਂ ਦੇ ਜੀਵਨ 'ਚੋਂ ਤੋੜਦਾ, ਇਹਨਾਂ ਦੇ ਘਰ 'ਚੋਂ ਤੋੜਦਾ। ਮੇਰੇ ਪਰਮੇਸ਼ਵਰ, ਤੇਰੀ ਦਇਆ ਇਹਨਾਂ ਤੇ ਸਦਾ ਬਣੀ ਰਹੇ। ਪ੍ਰਭੂ ਯਿਸੂ ਜੀ ਦੇ ਨਾਮ ਵਿੱਚ ਮੰਗਦੇ ਹਾਂ। ਤਾਰੀਫ ਕਰੋ ਸਭ ਜਨ ਜ਼ੋਰਦਾਰ ਤਾਲੀਆਂ ਦੇ ਨਾਲ।
ਫਾਦਰ ਸਾਹਿਬ ਜੀ, ਜਿੱਦਾਂ ਕਿ ਅੱਜ ਤੁਹਾਡੇ ਖਾਸ ਮੁਖ ਦੇ ਸ਼ਬਦ ਸੀਗੇ ਕਿ ਲਕੋਰੀਏ ਦੀ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਹੈ, ਇਹ ਭੈਣ ਆਪਣੀ ਗਵਾਹੀ ਦੇ ਵਿੱਚ ਦੱਸ ਰਹੀ ਹੈ ਕਿ ਪਿਛਲੇ 20 ਸਾਲਾਂ ਤੋਂ ਇਹਨਾਂ ਨੂੰ ਲਕੋਰੀਏ ਦੀ ਪ੍ਰੋਬਲਮ ਸੀਗੀ। ਬਹੁਤ ਸਾਰੀਆਂ ਦਵਾਈਆਂ ਖਾਧੀਆਂ, ਕੋਈ ਫਰਕ, ਕੋਈ ਆਰਾਮ ਨਹੀਂ ਆਇਆ। ਅੱਜ ਜਿੱਦਾਂ ਹੀ ਤੁਹਾਡੇ ਸ਼ਬਦਾਂ ਨੂੰ ਸੁਣਿਆ, ਸੁਣਨ ਦੇ ਅਨੁਸਾਰ ਗ੍ਰਹਿਣ ਕੀਤਾ, ਜੰਪ ਲਗਾਏ ਸੱਤ, ਉਸ ਤੋਂ ਬਾਅਦ ਇਹਨਾਂ ਨੇ ਆਪਣੇ ਚੈੱਕ ਕੀਤਾ, ਜੋ 20 ਸਾਲ ਤੋਂ ਲਕੋਰੀਏ ਦੀ ਪ੍ਰੋਬਲਮ ਸੀ, ਉਹ ਪੂਰੀ ਤਰ੍ਹਾਂ ਛੱਡ ਕੇ ਜਾ ਚੁੱਕੀ ਹੈ। ਇਹ ਭੈਣ ਹੁਣ ਪੂਰੀ ਤਰ੍ਹਾਂ ਆਜ਼ਾਦ ਹੋ ਚੁੱਕੀ ਹੈ।
ਤਾਰੀਫ ਕਰੋ ਜ਼ੋਰਦਾਰ ਤਾਲੀਆਂ ਦੇ ਨਾਲ ਔਰ।